ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, ਕਲਰਕ ਦੀ ਇੱਕ ਹੋਰ ਲਿਸਟ ਇਹਨਾਂ ਨੇ ਜਾਰੀ ਕੀਤੀ ਗਈ ਹੈ, ਜਿਹੜੀ ਕਿ ਮੈਰਿਟ ਲਿਸਟ ਵੀ ਆਪਾਂ ਕਹਿ ਸਕਦੇ ਹਾਂ। ਸਿਕਸਥ ਮੈਰਿਟ ਲਿਸਟ ਇਹਨੂੰ ਆਪਾਂ ਕਹਾਂਗੇ ਵੈਸੇ ਤਾਂ, ਤੇ ਵੇਟਿੰਗ ਲਿਸਟ ਬਾਰੇ ਵੀ ਅਪਡੇਟ ਦਿਆਂਗੇ ਤੁਹਾਨੂੰ। ਤੇ ਇਹ ਕਲਰਕ ਦੀ ਆਪਾਂ ਸੈਕਿੰਡ ਲਿਸਟ ਇਹਨੂੰ ਇਸ ਤਰ੍ਹਾਂ ਕਹਿ ਸਕਦੇ ਹਾਂ ਕਿਉਂਕਿ ਇਹ ਹੋਰ ਬੱਚੇ ਵੀ ਬੁਲਾਏ ਗਏ ਨੇ। ਸੋ ਦੋਸਤੋ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਰਹੇ ਹੋ ਤਾਂ ਥੱਲੇ ਆਪਣੇ ਲਿੰਕ ਦਿੱਤੇ ਗਏ ਨੇ ਟੈਲੀਗ੍ਰਾਮ ਤੇ WhatsApp channel ਦੇ, ਉਹਨਾਂ ਨੂੰ ਜ਼ਰੂਰ ਜੁਆਇਨ ਕਰ ਲੈਣਾ। ਤੇ ਜੇਕਰ ਤੁਸੀਂ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਤਾਂ ਤੁਹਾਨੂੰ ਦਿਖਾਉਂਦੇ ਹਾਂ ਨੋਟਿਸ ਜਿਹੜਾ ਕਿ ਟ੍ਰਿਪਲ ਐਸ ਬੀ ਵੱਲੋਂ ਜਾਰੀ ਕੀਤਾ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ਼ਤਿਹਾਰ ਨੰਬਰ ਸਤਾਰਾਂ ਦੋ ਹਜ਼ਾਰ ਇੱਕੀ, ਕਲਰਕ ਭਰਤੀ ਨਾਨ ਜੁਆਇਨਿੰਗ ਦੀ ਅਸਾਮੀਆਂ ਦੇ ਵਿਰੁੱਧ ਚੁਣੇ ਗਏ ਉਮੀਦਵਾਰਾਂ ਦੀ ਛੇਵੀਂ ਪ੍ਰੋਵੀਜ਼ਨਲ ਸੂਚੀ। ਤਾਂ ਦੇਖੋ ਜੀ, ਆਹ ਸਾਰੇ ਆਪਣੇ ਬੱਚੇ ਨੇ ਜਿਨ੍ਹਾਂ ਨੂੰ ਛੇਵੀਂ ਵਾਰ ਮਤਲਬ ਕਿ ਨਵੀਂ ਇੱਕ ਲਿਸਟ ਦੇ ਵਿੱਚ ਚੁਣਿਆ ਗਿਆ, ਕਿਉਂਕਿ ਕੁਝ ਬੱਚਿਆਂ ਨੇ ਜੁਆਇਨ ਨਹੀਂ ਕੀਤਾ ਸੀਗਾ। ਸੋ ਇਹਨਾਂ ਦੇ ਲਈ ਇਹ ਸਾਰਾ ਨੋਟਿਸ ਹੈ। ਇਹਨਾਂ ਦੇ ਵਿੱਚ ਕੀ ਕਿਹਾ ਗਿਆ ਹੈ ਕਿ ਇਸ ਸੂਚੀ ਵਿੱਚ ਨਾਮ ਆ ਜਾਣ, ਉਮੀਦਵਾਰ ਕਲਰਕ ਅਸਾਮੀ ਦੇ ਅਧਿਕਾਰੀ ਨਹੀਂ ਬਣ ਜਾਂਦਾ। ਉਮੀਦਵਾਰ ਵਿਭਾਗ ਦੀ ਅਲਾਟਮੈਂਟ ਉਹਨਾਂ ਦੀ ਪ੍ਰੈਫਰੈਂਸ ਮੈਰਿਟ ਦੇ ਆਧਾਰ 'ਤੇ ਕੀਤੀ ਗਈ। ਜਿਹੜੇ ਉਮੀਦਵਾਰ ਦਸਤਾਵੇਜ਼ ਅਧੂਰੇ ਪਾਏ ਗਏ, ਉਹਨਾਂ ਦੀ ਸਿਫਾਰਿਸ਼ ਵਿਦ ਹੈਲਡ ਰੱਖੀ ਜਾਏਗੀ। ਸੋ ਇਹ ਹੈ ਜਿਹੜੀ ਮੈਰਿਟ ਲਿਸਟ ਜਾਰੀ ਕਰ ਦਿੱਤੀ ਗਈ। ਹੁਣ ਇਹਦੇ ਤੋਂ ਬਾਅਦ ਡੀਵੀ ਲਿਸਟ ਜਾਰੀ ਕੀਤੀ ਜਾਏਗੀ ਇਹਨਾਂ ਦੇ ਵਿੱਚੋਂ ਹੀ, ਠੀਕ ਹੈ ਜੀ। ਜਿਨ੍ਹਾਂ ਦੇ ਡਾਕੂਮੈਂਟ ਪੂਰੇ ਹੋਣਗੇ, ਉਹਨਾਂ ਨੂੰ ਅੱਗੇ ਬੁਲਾਇਆ ਜਾਏਗਾ। ਸੋ ਇਹੀ ਸੀ ਦੋਸਤੋ ਕਲਰਕ ਟ੍ਰਿਪਲ ਐਸ ਬੀ ਦੀ ਅਪਡੇਟ। ਦੋ ਹਜ਼ਾਰ ਇੱਕੀ ਦੀਆਂ ਪੋਸਟਾਂ ਨੇ ਦੋਸਤੋ ਇਹ। ਹੋਰ ਹੁਣ ਨਾ ਪੁੱਛਿਆ ਜੇ ਕਿ ਇਹ ਦੋ ਹਜ਼ਾਰ ਚੌਵੀ ਦੀਆਂ ਸੀ ਜਾਂ ਇਹ ਦੋ ਹਜ਼ਾਰ ਇੱਕੀ ਦੀਆਂ ਪੋਸਟਾਂ ਨੇ। ਮੈਂ ਤੁਹਾਨੂੰ ਇੱਥੇ ਦਿਖਾ ਦਿੰਦਾ। ਆਹ ਦੇਖੋ ਤੁਸੀਂ ਉੱਪਰ ਸਤਾਰਾਂ ਦੋ ਹਜ਼ਾਰ ਇੱਕੀ, ਠੀਕ ਹੈ ਜੀ, ਇਹ ਨੋਟੀਫਿਕੇਸ਼ਨ ਦੀਆਂ ਪੋਸਟਾਂ ਸੀਗੀਆਂ। ਧੰਨਵਾਦ ਦੋਸਤੋ। ਇਹਨਾਂ ਦੀ ਮੈਰਿਟ ਲਿਸਟ ਜਿਹੜੇ ਜਿਹੜੇ ਬੱਚਿਆਂ ਨੇ ਦਿੱਤੀ ਸੀਗੀ, ਉਹ ਜ਼ਰੂਰ ਪਹੁੰਚ ਜਾਣ ਤੇ।